ਤਾਂ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਹੀ ਲਿਆ ਹੋਵੇਗਾ। ਮੁੰਡੇ ਨੇ ਆਪਣੀ ਗੱਡੀ ਦੇ ਪਿੱਛੇ, ਵਾਹਨ ਦੇ ਪਿੱਛੇ ਲਿਖਿਆ ਹੈ ਡਿਪੋਰਟ ਬਾय usa। ਇਹ ਮੁੰਡਾ ਜੋ ਹੈ ਸਟਿੱਕਰ ਲਗਾਉਂਦਾ ਪਿਆ ਹੈ ਤੇ ਵੀਡੀਓ ਇਨੀ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੈ, ਕਿਉਂਕਿ ਪਿਛਲੇ ਦਿਨੀ usa ਤੋਂ ਕਾਫੀ ਸਾਰੇ ਲੋਕ ਜੋ ਨੇ ਡਿਪੋਰਟ ਹੋ ਕੇ ਆਪਣੇ ਵਤਨਾਂ ਨੂੰ ਪਰਤੇ ਸੀ, ਜਿਸ ਕਰਕੇ ਇਸ ਵੀਡੀਓ ਨੂੰ ਦੇਖ ਕੇ ਇਹ ਅੰਦਾਜ਼ੇ ਲਗਾਏ ਜਾ ਰਹੇ ਹੈ ਕਿ ਸ਼ਾਇਦ ਇਹ ਉਹੀ ਮੁੰਡਾ ਹੈ ਜੋ ਕਿ ਡਿਪੋਰਟ ਹੋ ਕੇ usa ਤੋਂ ਸਿੱਧਾ ਆਪਣੇ ਵਤਨਾਂ ਨੂੰ ਪਰਤਿਆ। ਹਾਲਾਂਕਿ ਇਸ ਦੀ ਪੁਸ਼ਟੀ Nirpakh Post ਦੇ ਵੱਲੋਂ ਨਹੀਂ ਕੀਤੀ ਜਾਂਦੀ ਕਿ ਸੱਚਮੁੱਚ ਇਹ ਉਹੀ ਮੁੰਡਾ ਹੈ ਜੋ ਡਿਪੋਰਟ ਹੋ ਕੇ ਆਇਆ ਹੈ ਜਾਂ ਫਿਰ ਨਹੀਂ, ਪਰ ਇਹ ਵੀਡੀਓ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੈ, ਕਿਉਂਕਿ ਪਿਛਲੇ ਦਿਨੀ 102 ਭਾਰਤੀ ਜੋ ਨੇ ਡਿਪੋਰਟ ਹੋ ਕੇ ਭਾਰਤ ਵਾਪਸ ਆਏ ਸੀ, ਜਿਨ੍ਹਾਂ ਦੇ ਵਿੱਚ ਪੰਜਾਬ ਦੇ 30 ਨੌਜਵਾਨ ਅਤੇ ਬੱਚੇ ਤੱਕ ਵੀ ਸ਼ਾਮਲ ਸੀ, ਜਿਸ ਕਰਕੇ ਸਾਰੇ ਕਹਿ ਰਹੇ ਸੀ ਕਿ ਇਹਨਾਂ ਦੀਆਂ ਆਸਾਂ ਉਮੀਦਾਂ ਬਿਲਕੁਲ ਟੁੱਟ ਗਈਆਂ, ਜਿਸ ਮਗਰੋਂ ਇਸ ਵੀਡੀਓ ਨੂੰ ਦੇਖ ਕੇ ਲੋਕਾਂ ਦੀਆਂ ਆਸਾਂ ਉਮੀਦਾਂ ਫਿਰ ਤੋਂ ਜਾਗੀਆਂ, ਕਿਉਂਕਿ ਡਿਪੋਰਟ ਬਾय usa ਜੋ ਹੈ ਇੱਕ ਆਟੋ ਦੇ ਮਗਰ ਲਿਖਿਆ ਹੋਇਆ ਹੈ ਤੇ ਜੋ ਗੱਲਾਂ ਸਾਹਮਣੇ ਆ ਰਹੀਆਂ ਉਸ ਦੇ ਮੁਤਾਬਿਕ ਇਹੀ ਕਿਹਾ ਜਾ ਰਿਹਾ ਹੈ ਕਿ ਮੁੰਡਾ usa ਤੋਂ ਡਿਪੋਰਟ ਹੋ ਕੇ ਆਇਆ ਹੈ, ਪਰ ਇਸ ਨੇ ਹਿੰਮਤ ਨਹੀਂ ਹਾਰੀ, ਸਗੋਂ ਇਸ ਨੇ ਆ ਕੇ ਮੁੜ ਤੋਂ ਆਪਣਾ ਕੰਮਕਾਰ ਜੋ ਹੈ ਸ਼ੁਰੂ ਕੀਤਾ ਹੈ, ਕਿਉਂਕਿ ਜੋ ਲੋਕ ਡਿਪੋਰਟ ਹੋ ਕੇ ਆਏ ਉਹ ਕਾਫੀ ਜ਼ਿਆਦਾ ਇਸ ਵੇਲੇ ਮਾਯੂਸ ਨੇ, ਕਿਉਂਕਿ ਉਹਨਾਂ ਨੇ ਆਪਣਾ ਲੱਖਾਂ ਰੁਪਇਆ ਜੋ ਹੈ ਖਰਚ ਕੀਤਾ ਸੀ, ਪਰ ਉਹ 10-10 15-15 ਦਿਨਾਂ ਦੇ ਵਿੱਚ ਡਿਪੋਰਟ ਹੋ ਕੇ ਜੋ ਹੈ usa ਤੋਂ ਸਿੱਧਾ ਆਪਣੇ ਵਤਨਾਂ ਨੂੰ, ਆਪਣੇ ਘਰਾਂ ਨੂੰ ਪਰਤ ਜਾਂਦੇ ਆ, ਜਿਸ ਕਰਕੇ ਉਹਨਾਂ ਦਾ ਕਈ ਕਈ ਲੱਖਾਂ ਦਾ ਜੋ ਹੈ ਨੁਕਸਾਨ ਹੋ ਗਿਆ ਤੇ ਹਰ ਕੋਈ ਇਸ ਵੇਲੇ ਸਦਮੇ ਦੇ ਵਿੱਚ ਹੈ। ਜਿੱਥੇ ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਦੁਖੀ ਹੈ, ਉੱਥੇ ਹੀ ਉਹਨਾਂ ਦਾ ਸੋਚੋ ਕੀ ਹਾਲ ਬਣਦਾ ਹੋਵੇਗਾ ਜਿਹੜੇ 40-40, 50-50, 60 ਲੱਖ ਤੱਕ ਲਾ ਕੇ ਵੀ ਡਿਪੋਰਟ ਹੋ ਕੇ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਘਰ ਵਾਪਸ ਆਇਆ। ਖੈਰ, ਇਹ ਵੀਡੀਓ ਸੋਸ਼ਲ ਮੀਡੀਆ ਤੇ ਜੋ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵਾਇਰਲ ਵੀਡੀਓ ਦੇ ਬਾਰੇ? ਕਮੈਂਟਾਂ ਦੇ ਵਿੱਚ ਜਰੂਰ ਸਾਂਝੇ ਕਰਿਓ ਆਪਣੇ ਆਪਣੇ ਵਿਚਾਰ। ਤਾਂ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਹੀ ਲਿਆ ਹੋਵੇਗਾ। ਮੁੰਡੇ ਨੇ ਆਪਣੀ ਗੱਡੀ ਦੇ ਪਿੱਛੇ, ਵਾਹਨ ਦੇ ਪਿੱਛੇ ਲਿਖਿਆ ਹੈ ਡਿਪੋਰਟ ਬਾय usa। ਇਹ ਮੁੰਡਾ ਜੋ ਹੈ ਸਟਿੱਕਰ ਲਗਾਉਂਦਾ ਪਿਆ ਹੈ ਤੇ ਵੀਡੀਓ ਇਨੀ ਦਿਨੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੈ, ਕਿਉਂਕਿ ਪਿਛਲੇ ਦਿਨੀ usa ਤੋਂ ਕਾਫੀ ਸਾਰੇ ਲੋਕ ਜੋ ਨੇ ਡਿਪੋਰਟ ਹੋ ਕੇ ਆਪਣੇ ਵਤਨਾਂ ਨੂੰ ਪਰਤੇ ਸੀ, ਜਿਸ ਕਰਕੇ ਇਸ ਵੀਡੀਓ ਨੂੰ ਦੇਖ ਕੇ ਇਹ ਅੰਦਾਜ਼ੇ ਲਗਾਏ ਜਾ ਰਹੇ ਹੈ ਕਿ ਸ਼ਾਇਦ ਇਹ ਉਹੀ ਮੁੰਡਾ ਹੈ ਜੋ ਕਿ ਡਿਪੋਰਟ ਹੋ ਕੇ usa ਤੋਂ ਸਿੱਧਾ ਆਪਣੇ ਵਤਨਾਂ ਨੂੰ ਪਰਤਿਆ। ਹਾਲਾਂਕਿ ਇਸ ਦੀ ਪੁਸ਼ਟੀ Nirpakh Post ਦੇ ਵੱਲੋਂ ਨਹੀਂ ਕੀਤੀ ਜਾਂਦੀ ਕਿ ਸੱਚਮੁੱਚ ਇਹ ਉਹੀ ਮੁੰਡਾ ਹੈ ਜੋ ਡਿਪੋਰਟ ਹੋ ਕੇ ਆਇਆ ਹੈ ਜਾਂ ਫਿਰ ਨਹੀਂ, ਪਰ ਇਹ ਵੀਡੀਓ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੈ, ਕਿਉਂਕਿ ਪਿਛਲੇ ਦਿਨੀ 102 ਭਾਰਤੀ ਜੋ ਨੇ ਡਿਪੋਰਟ ਹੋ ਕੇ ਭਾਰਤ ਵਾਪਸ ਆਏ ਸੀ, ਜਿਨ੍ਹਾਂ ਦੇ ਵਿੱਚ ਪੰਜਾਬ ਦੇ 30 ਨੌਜਵਾਨ ਅਤੇ ਬੱਚੇ ਤੱਕ ਵੀ ਸ਼ਾਮਲ ਸੀ, ਜਿਸ ਕਰਕੇ ਸਾਰੇ ਕਹਿ ਰਹੇ ਸੀ ਕਿ ਇਹਨਾਂ ਦੀਆਂ ਆਸਾਂ ਉਮੀਦਾਂ ਬਿਲਕੁਲ ਟੁੱਟ ਗਈਆਂ, ਜਿਸ ਮਗਰੋਂ ਇਸ ਵੀਡੀਓ ਨੂੰ ਦੇਖ ਕੇ ਲੋਕਾਂ ਦੀਆਂ ਆਸਾਂ ਉਮੀਦਾਂ ਫਿਰ ਤੋਂ ਜਾਗੀਆਂ, ਕਿਉਂਕਿ ਡਿਪੋਰਟ ਬਾਈ USA ਜੋ ਹੈ ਇੱਕ ਆਟੋ ਦੇ ਮਗਰ ਲਿਖਿਆ ਹੋਇਆ ਹੈ ਤੇ ਜੋ ਗੱਲਾਂ ਸਾਹਮਣੇ ਆ ਰਹੀਆਂ ਉਸ ਦੇ ਮੁਤਾਬਿਕ ਇਹੀ ਕਿਹਾ ਜਾ ਰਿਹਾ ਹੈ ਕਿ ਮੁੰਡਾ usa ਤੋਂ ਡਿਪੋਰਟ ਹੋ ਕੇ ਆਇਆ ਹੈ, ਪਰ ਇਸ ਨੇ ਹਿੰਮਤ ਨਹੀਂ ਹਾਰੀ, ਸਗੋਂ ਇਸ ਨੇ ਆ ਕੇ ਮੁੜ ਤੋਂ ਆਪਣਾ ਕੰਮਕਾਰ ਜੋ ਹੈ ਸ਼ੁਰੂ ਕੀਤਾ ਹੈ, ਕਿਉਂਕਿ ਜੋ ਲੋਕ ਡਿਪੋਰਟ ਹੋ ਕੇ ਆਏ ਉਹ ਕਾਫੀ ਜ਼ਿਆਦਾ ਇਸ ਵੇਲੇ ਮਾਯੂਸ ਨੇ, ਕਿਉਂਕਿ ਉਹਨਾਂ ਨੇ ਆਪਣਾ ਲੱਖਾਂ ਰੁਪਇਆ ਜੋ ਹੈ ਖਰਚ ਕੀਤਾ ਸੀ, ਪਰ ਉਹ 10-10, 15-15 ਦਿਨਾਂ ਦੇ ਵਿੱਚ ਡਿਪੋਰਟ ਹੋ ਕੇ ਜੋ ਹੈ usa ਤੋਂ ਸਿੱਧਾ ਆਪਣੇ ਵਤਨਾਂ ਨੂੰ, ਆਪਣੇ ਘਰਾਂ ਨੂੰ ਪਰਤ ਜਾਂਦੇ ਆ, ਜਿਸ ਕਰਕੇ ਉਹਨਾਂ ਦਾ ਕਈ ਕਈ ਲੱਖਾਂ ਦਾ ਜੋ ਹੈ ਨੁਕਸਾਨ ਹੋ ਗਿਆ ਤੇ ਹਰ ਕੋਈ ਇਸ ਵੇਲੇ ਸਦਮੇ ਦੇ ਵਿੱਚ ਹੈ। ਜਿੱਥੇ ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਦੁਖੀ ਹੈ, ਉੱਥੇ ਹੀ ਉਹਨਾਂ ਦਾ ਸੋਚੋ ਕੀ ਹਾਲ ਬਣਦਾ ਹੋਵੇਗਾ ਜਿਹੜੇ 40 40, 50 50, 60 ਲੱਖ ਤੱਕ ਲਾ ਕੇ ਵੀ ਡਿਪੋਰਟ ਹੋ ਕੇ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਘਰ ਵਾਪਸ ਆਏ ਹੈ। ਖੈਰ, ਇਹ ਵੀਡੀਓ ਸੋਸ਼ਲ ਮੀਡੀਆ ਤੇ ਜੋ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵਾਇਰਲ ਵੀਡੀਓ ਦੇ ਬਾਰੇ? ਕਮੈਂਟਾਂ ਦੇ ਵਿੱਚ ਜਰੂਰ ਸਾਂਝੇ ਕਰਿਓ ਆਪਣੇ ਆਪਣੇ ਵਿਚਾਰ।